ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Pendu Maa Putt ਚੈਨਲ 'ਤੇ ਤੁਹਾਡਾ ਸਵਾਗਤ ਹੈ। ਤੇ ਜੀ ਆਪਣਾ ਇੱਕ ਹੋਰ ਨਵਾਂ ਵਲੌਗ। ਤੇ ਅੱਜ ਜੀ ਰਾਤ ਨੂੰ ਸੀ ਸਮਾਗਮ ਆਪਣੇ ਗੁਰੂ ਘਰ ਵਿੱਚ ਸ਼ਹੀਦੀ ਦਿਹਾੜੇ ਦੇ ਉਪਲਕਸ਼ ਵਿੱਚ। ਤੇ ਸੋ ਮੈਂ ਆਪਣੇ ਪਤੀ ਦੇਵ ਨੂੰ ਕਿਹਾ ਕਿ ਅੱਜ ਮੈਂ ਗੁਰੂ ਘਰ ਜਾਣਾ ਤੁਹਾਡੇ ਨਾਲ। ਵੈਸੇ ਵੀ ਚਲੋ ਇਹਨਾਂ ਦਾ ਵੀ ਬਹੁਤ ਉਹਨੂੰ ਕੀ ਕਹੀਦਾ ਝੁਕਾਅ ਆ ਬਾਣੀ ਵੱਲ ਨੂੰ, ਅਤੇ ਅਸੀਂ ਕਿਹਾ ਚਲੋ ਅਸੀਂ ਦੋਨੇ ਜਾਣੇ ਜਾਂਦੇ ਹਾਂ। ਅਤੇ ਅਮਨਵੀਰ ਕਹਿੰਦਾ ਸੀ ਮੈਂ ਘਰ ਰਹਿੰਦਾ, ਬਾਲ ਬੱਚੇ ਸੁੱਤੇ ਸੀ, ਹੀਟਰ ਲਾਇਆ ਹੋਇਆ ਸੀਗਾ। ਅਤੇ ਸੋ ਮਨੀ ਕਹਿੰਦਾ ਮੈਂ ਦਾਦਾ ਦਾਦੀ ਵੀ ਘਰ ਆ, ਮੈਂ ਘਰ ਰਹਿੰਦਾ, ਮੰਮਾ ਵੀ ਤੁਸੀਂ ਅਤੇ ਡੈਡੀ ਜਾ ਆਓ। ਅਤੇ ਇਸ ਕਰਕੇ ਮੈਂ ਅਤੇ ਇਹ ਮੇਰੇ ਪਤੀ ਦੇਵ ਅਸੀਂ ਦੋਨੇ ਚੱਲੇ ਸੀ। ਮੈਨੂੰ ਬਹੁਤ ਖੁਸ਼ੀ ਹੁੰਦੀ ਜਦੋਂ ਇੱਦਾਂ ਮੈਂ ਇਹਨਾਂ ਨਾਲ ਜਾਂਦੀ ਹਾਂ, ਕਿਉਂਕਿ ਤਕਰੀਬਨ ਇਕੱਲੇ ਇਕੱਲੇ ਅਸੀਂ ਰਹਿੰਦੇ ਹਾਂ, ਤਾਂ ਸਾਲ ਪਿੱਛੋਂ ਦੋ ਸਾਲ ਪਿੱਛੋਂ ਇੱਦਾਂ ਘਰ ਆਉਂਦੇ ਆ ਅਤੇ ਫਿਰ ਦੋਨੇ ਜਾਣੇ ਜਾਂਦੇ ਆ ਜਿੱਥੇ ਵੀ ਜਾਣਾ ਹੁੰਦਾ। ਅਤੇ ਚਲੋ ਜੀ ਚੱਲੀਏ ਗੁਰੂ ਘਰ ਆਪਾਂ।
ਵੀ ਤੈਨੂੰ ਨਵੇਂ ਸਾਲ ਦੀਆਂ ਵਧਾਈਆਂ ਦੇਣ ਤੋਂ ਪਹਿਲਾਂ ਗੁਰੂ ਦਿਆਂ ਲਾਲਾਂ ਦਾ ਇਤਿਹਾਸ ਪੜ੍ਹ ਲਿਆ ਕਰੋ। ਜਿੱਦਣ ਪਹਿਲੀ ਜਨਵਰੀ ਹੋਣੀ ਆ ਨਾ, ਸੇਠ ਟੋਡਰਮੱਲ ਦੀਵਾਨ ਨੇ ਗੁਰੂ ਦਿਆਂ ਲਾਲਾਂ ਦੇ ਫੁੱਲ ਚੁਗਣੇ ਆ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ। ਅੱਛਾ, ਇੱਕ ਗੱਲ ਹੋਰ ਹੁਣ ਦੇਖੋ, ਮਨਾਉਣ ਜਿਨ੍ਹਾਂ ਦੀ ਜਨਵਰੀ ਹੈਗੀ ਮਨਾਈ ਜਾਣ ਦੋ। ਆਪਾਂ ਨੂੰ ਜਨਵਰੀ ਮਹੀਨੇ ਨੇ ਦਿੱਤਾ ਕੀ ਹੈ? ਹੁਣ ਪੁੱਛੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਕਿ ਸਤਿਗੁਰੂ ਸਿੱਖ ਨੇ ਤਿਉਹਾਰ ਨਹੀਂ ਮਨਾਉਣੇ? ਮਹਾਰਾਜ ਕਹਿੰਦੇ ਮਨਾਉਣੇ ਕਿਉਂ ਨਹੀਂ? ਮਨਾ, ਪਰ ਮਨਾ ਉਹ ਜਿਹੜੇ ਤਿਉਹਾਰ ਤੈਨੂੰ ਤੇਰਾ ਗੁਰੂ ਕਹਿੰਦਾ ਹੈ। ਅੱਜ ਦੁੱਖ ਦੀ ਗੱਲ ਇਹ ਆ ਕਿ ਰੁਮਾਲੇ ਦੇ ਦੇ ਕੇ ਅੱਜ ਦੇ ਸਿੱਖਾਂ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਢੱਕਿਆ ਆ। ਰੁਮਾਲੇ ਦੇ ਦੇ ਬੜੇ ਬੜੇ ਕਮਰੇ ਭਰ ਦਿੱਤੇ ਰੁਮਾਲਿਆਂ ਦੇ ਨਾਲ। ਕਦੇ ਰੁਮਾਲਾ ਚੁੱਕ ਕੇ ਵੇਖੇ ਨਹੀਂ ਵੀ ਸਿੱਖਾਂ ਦਾ ਨਵਾਂ ਸਾਲ ਕਿਹੜਾ ਹੈ। ਆ ਇਕੱਤੀ ਦਸੰਬਰ ਹੁਣ ਵੀ ਜਿੱਦਣ ਦੇਖੋ ਤਾਂ ਲੋਕਾਂ ਨੇ ਰਾਤ ਨੂੰ ਸ਼ਰਾਬਾਂ ਪੀਣੀਆਂ, ਭੰਗੜੇ ਪਾਉਣੇ। ਇਦਾਂ ਦੇ ਸਰੀਰਾਂ ਦੇ ਲੱਖ ਲਾਹਣਤਾਂ ਆ ਜਿਹੜੇ ਇੰਨਾ ਦਿਨਾਂ ਜਾ ਕੁਛ ਕਰਦੇ। ਹੁਣ ਤੇ ਧੰਨ ਵੀ ਹੈ ਨਹੀਂ, ਹੁਣ ਹਵੇਲੀ ਵੀ ਕੋਲ ਹੈ ਨਹੀਂ, ਚਾਬੀਆਂ ਤੇ ਫੜਾਤੀਆਂ ਵਜੀਦ ਨੇ ਵੀ ਲੈ ਮੈਨੂੰ ਦੇ ਬੰਦੇ। ਹੁਣ ਇਸੇ ਇਤਿਹਾਸ ਨੇ ਆ ਸਾਨੂੰ ਪਹਿਲੀ ਜਨਮ ਤੇਰੀ ਸੇਵਾ ਤੇ ਗੁਰੂ ਨਾਨਕ ਖੁਸ਼ ਹੈ ਜਿੰਨੀ ਤੂੰ ਕਰਤੀ। ਸਾਡੀ ਸੇਵਾ ਤੋਂ ਹੈਗਾ ਗੁਰੂ ਨਾਨਕ ਖੁਸ਼? ਸਾਡੀਆਂ ਸੇਵਾ ਨੇ ਤੇ ਪਿੰਡ 'ਚ ਪਾਰਟੀਆਂ ਬਣਾ ਬਣਾ ਕੇ ਗੁਰਦੁਆਰੇ ਚਾਰ ਚਾਰ ਬਣਾਏ, ਸਾਡੀ ਸੇਵਾ ਤੋਂ ਕਿੱਥੋਂ ਗੁਰੂ ਖੁਸ਼ ਹੋਊਗਾ? ਪੜ੍ਹੀ ਜਾਂਦੇ ਵੀ ਸਤਿਗੁਰ ਕੀ ਸੇਵਾ ਸਫਲ ਹੈ। ਇਹ ਜਿਹੜੀ ਬਾਣੀ ਆ ਨਾ, ਸਵਾਲ ਤੇ ਜਵਾਬ ਨੇ। ਇੱਕ ਪੰਕਤੀ ਸਵਾਲ ਕਰਦੀ ਹੈ, ਨਾਲ ਇੱਕ ਪੰਕਤੀ ਜਵਾਬ ਦਿੰਦੀ। ਸਫਲੀ ਤੇ ਹੈਗੀ ਆ ਸੇਵਾ ਗੁਰੂ ਦੀ, ਪਰ ਮਹਾਰਾਜ ਕਹਿੰਦੇ ਜੇ ਚਿੱਤ ਲਾ ਕੇ ਕਰੇਗਾ, ਜਦੋਂ ਚਿੱਤ ਲਾ ਕੇ ਕਰੇਗਾ ਫਾਇਦਾ ਪਤਾ ਕੀ ਹੋਣਾ? ਮਨ ਚਿੰਦਿਆ ਫਲ ਪਾਵਣਾ। ਤੇਰੀਆਂ ਮਨ ਦੀਆਂ ਇੱਛਾਵਾਂ ਸਾਰੀਆਂ ਗੁਰੂ ਨੇ ਪੂਰੀਆਂ ਕਰ ਦਿਆਂ, ਹਉਮੈ ਵਿੱਚੋਂ ਜਾਏ।
ਅਰਦਾਸ ਕਰਕੇ ਨਾ ਸ਼ਹੀਦਾਂ ਦੇ ਸਰੀਰ ਲੱਗਾ ਅਗਨ ਭੇਟ ਕਰਨ, ਅੱਗ ਲੱਗਾ ਲੱਕੜਾਂ ਨੂੰ ਲਾਉਣ। ਜਦੋਂ ਸਾਹਿਬਜ਼ਾਦਿਆਂ ਦੇ ਚਿਹਰੇ ਵੱਲ ਵੇਖਦਾ, ਕਹਿੰਦਾ ਧੰਨ ਹੋ ਤੁਸੀਂ, ਪਰ ਤੁਸੀਂ ਤੇ ਧੰਨ ਹੈ, ਪਰ ਭਈ ਤੁਹਾਡੇ ਪਿਓ ਦਾ ਜਿਗਰਾ ਬਹੁਤ ਧੰਨ ਹੋਊਗਾ, ਜਿਹਦੇ ਦੋ ਚਮਕੌਰ ਦੀ ਗੜ੍ਹੀ 'ਚ, ਦੋ ਸਰਹੰਦ ਦੀਆਂ ਕੰਧਾਂ ਵਿੱਚ। ਮਾਂ ਬਹੁਤ ਵੱਡਾ ਤੇਰੇ ਪੁੱਤ ਦਾ ਜਿਗਰਾ। ਅੱਜ ਦੀ ਰਾਤ, ਅੱਜ ਦਾ ਯਾਦੜੇ ਦਾ ਸਾਨੂੰ ਸੱਥਰ ਚੰਗਾ,
ਜਾੜੜੇ ਦਾ ਸਾਨੂੰ ਸੱਥਰ ਚੰਗਾ, ਜਾੜੜੇ ਦਾ ਸਾਨੂੰ ਸੱਥਰ ਚੰਗਾ।
ਅੱਠ ਖੇੜਿਆਂ ਦਾ ਰਹਿਣਾ ਮਿੱਤਰ ਪਿਆਰੇ ਨੂੰ, ਹਾਲ ਮੁਰੀਦਾਂ ਦਾ ਕਹਿਣਾ ਮਿੱਤਰ ਪਿਆਰੇ ਨੂੰ,
ਹਾਲ ਮੁਰੀਦਾਂ ਦਾ ਕਹਿਣਾ ਮਿੱਤਰ ਪਿਆਰੇ ਨੂੰ, ਹਾਲ ਮੁਰੀਦਾਂ ਦਾ ਕਹਿਣਾ
ਮਿੱਤਰ ਪਿਆਰੇ ਨੂੰ, ਹਾਲ
ਮੁਰੀਦਾਂ ਦਾ ਕਹਿਣਾ ਮਿੱਤਰ ਪਿਆਰੇ
ਦਾ ਕਹਿਣਾ ਤੁਧ ਬਿਨ ਰੋਗ ਰਜਾਈਆਂ ਦਾ ਓਢਣ ਨਾਗ ਨਿਵਾਸਾਂ ਦੇ ਰਹਿਣਾ। ਐ ਵਾਹਿਗੁਰੂ, ਜੇ ਕਿਤੇ ਚੰਗੇ ਬਿਸਤਰੇ 'ਚ ਪਰਮਾਤਮਾ ਤੇਰਾ ਚੇਤਾ ਨਾ ਨਾ ਆਇਆ, ਅੱਜ ਬੰਦੇ ਨੂੰ ਚੰਗਾ ਬਿਸਤਰਾ ਵੀ ਏਦਾਂ ਲੱਗਣਾ ਜਿਵੇਂ ਸੱਪਾਂ ਦੀ ਢੇਰੀ ਦੇ ਕੋਲ ਬੈਠੇ ਹੁੰਦੇ ਆ। ਅਖੀਰ ਤੇ ਆਰਾਮ ਕਰਨ ਲੱਗੇ ਮਹਾਰਾਜ ਕਹਿੰਦੇ, ਚੰਗਾ ਭਗਵਾਨ, ਜੇ ਤੂੰ ਮੇਰੇ ਅੰਦਰ ਆ ਨਾ ਤੇ ਕੋਈ ਗੱਲ ਨਹੀਂ, ਮੈਨੂੰ ਕੰਡਿਆਂ ਦਾ ਬਿਸਤਰਾ ਹੀ ਸੋਹਣਾ ਆ। ਯਾੜੜੇ ਦਾ ਸਾਨੂੰ ਸੱਥਰ ਚੰਗਾ, ਭੱਠ ਖੇੜਿਆਂ ਦਾ ਰਹਿਣਾ। ਗੁਰੂ ਸਾਹਿਬ ਮਿਹਰ ਕਰਨ। ਆਓ ਆਨੰਦ ਸਾਹਿਬ ਦੀ ਬਾਣੀ ਦਾ ਜਾਪ। ਰਾਮਕਲੀ ਮਹੱਲਾ ਤੀਜਾ। ਆਨੰਦ ਇੱਕ ਓੰਕਾਰ।
ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਏ। ਖੁਆਰ ਹੋਏ ਸਭ ਮਿਲੇਂਗੇ, ਬਚੇ ਸ਼ਰਨ ਜੋ। ਵਾਹਿਗੁਰੂ ਨਾਮ ਜਹਾਜ ਹੈ, ਚੜੇ ਸੋ ਉਤਰੇ ਪਾਰ। ਜੋ ਸ਼ਰਧਾ ਕਰ ਸੇਵਦੇ, ਗੁਰ ਪਾਰ ਉਤਾਰਨ। ਜੋ ਸ਼ਰਧਾ ਕਰ ਸੇਵਦੇ, ਗੁਰ ਪਾਰ ਉਤਾਰਨ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਭੇਟ ਦਿਓ ਜੇ ਪੂਰੇ ਸਤਿਗੁਰ ਭਾਵੈ। ਭਗਤ ਦਮਾਮਾ ਬਾਜਿਓ ਪਰਿਓ ਨਿਸ਼ਾਨੈ ਘਾਓ। ਹੇਤ ਜੋ ਮਾਂਡਿਓ ਸੂਰਮਾ ਅਬ ਜੂਝਨ ਕੋ ਦਾਉ। ਸੱਜਣ ਸੱਚਾ ਪਾਤਸ਼ਾਹ ਸ਼੍ਰੀ ਸ਼ਾਹਾਂ ਦੇ ਸ਼ਾਹੋ। ਜਿਸ ਪਾਸ ਬੈਠਿਆ ਸੋਹੀਐ ਸਭਨਾ ਦਾ ਵੇਸਾਹੋ।
ਬਸ ਬੈਠਿਆਂ ਸੋਹੀਐ
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਿਲਾਵਲ ਮਹੱਲਾ ਪੰਜਵਾਂ। ਭੂਲੇ ਮਾਰਗ ਜਿਨਹਿ ਬਤਾਇਆ, ਐਸਾ ਗੁਰ ਵਡ ਭਾਗੀ ਪਾਇਆ। ਭੂਲੇ ਮਾਰਗ ਜਿਨਹਿ ਬਤਾਇਆ, ਐਸਾ ਗੁਰ ਵਡ ਭਾਗੀ ਪਾਇਆ। ਸਿਮਰ ਮਨਾ ਰਾਮ ਨਾਮ ਚਿਤਾਰੇ, ਬਸ ਰਹੇ ਹਿਰਦੈ ਗੁਰ ਚਰਨ ਪਿਆਰੇ। ਰਹਾਉ। ਕਾਮ ਕ੍ਰੋਧ ਲੋਭ ਮੋਹਿ ਮਨ ਲੀਨਾ, ਬੰਧਨ ਕਾਟ ਮੁਕਤ ਗੁਰ ਕੀਨਾ। ਦੁਖ ਸੁਖ ਕਰਤ ਜਨਮ ਪੁਨ ਮੂਆ।
ਕਿੱਥੋਂ ਆਏ? ਉਹ ਦੇਖੀ ਪੈਰਾਂ 'ਚ ਬੈਠ ਗਈ, ਦੇਖੀ ਖਾਜ ਕਰਦੀ। ਕਹਿੰਦੂ ਕਿੱਥੋਂ ਆਏ ਆ, ਕਿੱਥੋਂ ਆਏ ਆ, ਕਿੱਥੋਂ ਆਏ ਆ? ਹੈ ਤੂੰ ਨਾਲ ਜਾਣਾ ਸੀ, ਤੂੰ ਨਾਲ ਜਾਣਾ ਸੀ? ਹੈ ਕਿੱਥੋਂ ਆਏ ਆ? ਗੁਲਗੁਲੀ ਅੱਖ ਸਹੀ ਹੋ ਗਈ ਇਹਦੀ, ਦੇਖ ਲੈ ਕਿੰਨੀ ਅੱਗੇ ਨਾਲ। ਉਹਨਾਂ ਨੇ ਕੇਅਰ ਨਹੀਂ ਕੀਤੀ, ਦੇਖੀ ਆਪਾਂ ਵੀ ਧਿਆਨ ਨਹੀਂ ਦਿੱਤਾ ਨਾ, ਉਹ ਦੇਖੀ ਨਹੀਂ ਜਿਹੜਾ ਫਿਰ ਵੀ ਖੁਰਾਕ ਨਾਲ ਹੀ ਫਰਕ ਪੈ ਜਾਂਦਾ। ਕਿੰਨੀ ਸਹੀ ਹੋ ਗਈ ਅੱਖ, ਨਹੀਂ ਤਾਂ ਚਿੱਟੀ ਸੀ ਅੱਖ। ਇਹਨੂੰ ਬਾਏ ਕਰ ਦੋ, ਬਾਏ ਬਾਏ ਜੀ, ਬਾਏ। ਉਹ ਮੋਟੂ ਸੇਠ ਨੂੰ ਵੀ ਕਹਿ ਕੇ ਬਾਏ ਕਰ ਦੋ।
Bye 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 bye.
Bye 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 bye. ਇਹੋ ਹੀ ਤਾਂ ਪਗੀ ਨੂੰ ਜੈਲਸੀ ਹੁੰਦੀ ਹੋਣੀ ਆ, ਇਹਨੂੰ ਚੱਕੀ ਫਿਰਦੇ ਆ ਪੱਗੂ।
ਤੂੰ ਮੋਟੀ ਹੋ ਗਈ, ਹੁਣ ਤੈਨੂੰ ਚੱਕਣਾ ਕਿੱਦਾਂ?
ਹਾਂ, ਪਗੀ ਕਹਿੰਦੀ ਹੋਣੀ ਆ ਮੈਨੂੰ ਕੋਈ ਪੁੱਛਦਾ ਹੀ ਨਹੀਂ ਹੁਣ।
ਪਗੀ ਪਰ ਗੁੱਡ ਆ, ਪਗੀ ਮਾਸਾ ਤੰਗ ਨਹੀਂ ਕਰਦੀ। ਇਹ ਦੇਖੀ ਦੇਖੀ ਪੁੱਠੀ ਸੌਂ ਗਈ, ਦੇਖੀ ਤਾਂ ਪੁੱਠੀ ਸੌਂ ਜਾਂਦੀ ਹੈ। ਰਾਤੀ ਇਹ ਤਾਂ ਪੁੱਠੀ ਸੁੱਤੀ ਹੋਈ ਸੀਗੀ। ਦੇਖੀ, ਨਿਆਣੇ ਨੀ ਜਿੱਦਾਂ ਸੁੱਤੇ ਹੁੰਦੇ ਪੁੱਠੇ, ਸੌਂ ਗਿਆ। Good night, good night, good night ਕੈਂਡੂ। ਦੇਖੀ ਉਹ ਨੀ ਜਿਹਦਾ ਛੋਟਾ ਜਿਹਾ ਕਾਕਾ ਸੁੱਤਾ ਹੁੰਦਾ। ਕੈਂਡੂ ਗੁੱਡ ਨਾਈਟ। ਦੇਖੀ ਪੱਗੂ ਗੁੱਡ ਨਾਈਟ। ਪੱਗੂ ਤੇਰਾ ਬੇਬੀ ਆ, ਨਿੱਕਾ ਜਿਹਾ, ਨਿੱਕਾ ਜਿਹਾ ਤੇਰਾ baby. Hi, good night, good night, good night. ਇਹ ਗੁੱਡ ਗੁੱਡ ਨਾਈਟ ਪੱਗੂ, ਗੁੱਡ ਨਾਈਟ।